ਬਟਾਲਾ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਸਭ ਤੋਂ ਪਹਿਲੇ ਮੈਂ ਨਰੇਸ਼ ਮਹਾਜਨ ਜੀ ਤੇ ਉਹਨਾਂ ਦੀ ਸਮੁੱਚੀ ਟੀਮ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਵਧਾਈ ਦੇਣਾ ਚਾਹਣਾ ਹੈ। ਮੈਂ ਬਹੁਤ ਵਾਰ ਬਟਾਲੇ ਆਇਆ, ਪਰ ਜਿੱਡਾ ਵੱਡਾ ਇਕੱਠ ਤੁਸੀਂ ਅੱਜ ਕੀਤਾ, ਮੈਨੂੰ ਲੱਗਦਾ ਰਿਕਾਰਡ ਕਾਇਮ ਹੈ। ਮੈਂ ਕੱਲ ਪਠਾਨਕੋਟ ਜ਼ਿਲ੍ਹੇ ਸੀ, ਜਿੱਥੇ ਪਹਿਲੀ ਵਾਰ ਅਕਾਲੀ ਦਲ ਇਲੈਕਸ਼ਨ ਲੜ ਰਿਹਾ। ਮੈਂ ਉੱਥੇ ਗੱਲ ਦੇਖੀ ਕਿ ਇੰਨਾ ਪਿਆਰ ਮਿਲ ਰਿਹਾ ਸੀ ਉੱਥੇ, ਮੈਂ ਹੈਰਾਨ ਰਹਿ ਗਿਆ ਤੇ ਮੈਂ ਚੀਮਾ ਸਾਹਿਬ ਨੂੰ ਕਿਹਾ, ਮੈਂ ਕਿਹਾ ਚੀਮਾ ਸਾਹਿਬ, ਤੁਸੀਂ ਐਮਪੀ ਬਣ ਗਏ ਹੋ। ਸ਼੍ਰੋਮਣੀ ਅਕਾਲੀ ਦਲ ਤੇ ਦੂਜੀਆਂ ਪਾਰਟੀਆਂ ਨਾਲ ਜ਼ਮੀਨ ਆਸਮਾਨ ਦਾ ਫਰਕ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਦੂਜੀਆਂ ਪਾਰਟੀਆਂ ਨੈਸ਼ਨਲ ਪਾਰਟੀਆਂ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਤੁਹਾਡੀ ਢਾਲ ਬਣ ਕੇ ਖੜਨਾ, ਤੁਹਾਡੀ ਲੜਾਈ ਲੜਨੀ ਹੈ। ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਪ ਹੈ, ਉਹ ਇੱਥੇ ਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਤੁਸੀਂ ਜਾਣਦੇ ਹੋ, ਤੁਸੀਂ ਜਾਣਦੇ ਹੋ ਕਿ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ। ਕਿਉਂ ਬਣੇ? ਕਿਉਂਕਿ ਉਹਨਾਂ ਨੇ ਸੇਵਾ ਕਰਕੇ ਜਨਤਾ ਦਾ ਪਿਆਰ ਕਮਾਇਆ। ਬਾਦਲ ਸਾਹਿਬ ਦੀ ਸੋਚ ਸੀ ਕਿ ਪੰਜਾਬ ਤਾਂ ਤਰੱਕੀ ਕਰੂਗਾ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰਕ ਸਾਂਝ ਰਹੂਗਾ। ਕਿਸੇ ਵੀ ਧਰਮ ਦਾ ਕੋਈ ਪਵਿੱਤਰ ਦਿਹਾੜਾ ਆਉਂਦਾ, ਬਾਦਲ ਸਾਹਿਬ ਆਪ ਉਹਨਾਂ ਵਿੱਚ ਬਹਿ ਕੇ ਮਨਾਉਂਦੇ। ਤੁਸੀਂ ਜਾਣਦੇ ਹੋ ਕਿ ਜੇ ਬਾਦਲ ਸਾਹਿਬ ਨੇ ਜਿਵੇਂ ਦਰਬਾਰ ਸਾਹਿਬ ਦੇ ਚਾਰੋਂ ਤਰਫ ਸੁੰਦਰੀਕਰਨ ਕੀਤਾ, ਨਾਲ ਦੇ ਨਾਲ ਦੁਰਗਿਆਣਾ ਮੰਦਿਰ ਤੇ ਵੀ ਦੋ ਤਿੰਨ ਸੌ ਕਰੋੜ ਰੁਪਏ ਲਾ ਕੇ ਉਹਨੂੰ ਖੂਬਸੂਰਤ ਬਣਾਇਆ। ਭਗਵਾਨ ਬਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਵੀ ਬਣਾਇਆ ਤੇ ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਰਾਲਗੜ੍ਹ ਵੀ ਬਣਾਇਆ।
ਕਿਉਂਕਿ ਆਪਣਾ ਇੱਕ ਘਰ ਹੈ। ਇੱਥੇ ਜੇ ਤਰੱਕੀ ਹੋਊਗੀ ਤਾਂ ਹੋਊਗੀ ਜੇ ਆਪਾਂ ਭਰਾਵਾਂ ਵਾਂਗੂ ਰਵਾਂਗੇ। ਕਈ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਰਾਜ ਕਰਨਾ ਚਾਹੁੰਦੀਆਂ। ਸਹੀ ਮਾਇਨੇ ਤੇ ਉਹ ਇੱਕ ਬੜੀ ਖਤਰਨਾਕ ਨੀਤੀ ਹੈ। ਆ ਜਿਹੜਾ ਦੇਸ਼ ਹੈ, ਸਾਰਿਆਂ ਦਾ ਦੇਸ਼ ਹੈ, ਭਾਵੇਂ ਇੱਕ ਪਰਸੈਂਟ ਆਬਾਦੀ ਹੋਏ, ਭਾਵੇਂ ਪੰਜ ਪਰਸੈਂਟ ਆਬਾਦੀ ਹੋਏ, ਭਾਵੇਂ ਸੱਤਰ ਪਰਸੈਂਟ ਆਬਾਦੀ ਹੋਏ। ਤੁਸੀਂ ਜਾਣਦੇ ਹੋ ਕਿ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਸਹੀ ਮਾਇਨੇ ਤੇ ਉਹ ਮੁੱਖ ਮੰਤਰੀ ਸੀ, ਇੰਨਾ ਵਾਂਗੂ ਨਹੀਂ। ਭਾਵੇਂ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਦਸ ਸਾਲ ਦਾ ਰਾਜ ਦੇਖਿਆ, ਇੱਕ ਵਾਰ ਵੀ ਬਟਾਲੇ ਨਹੀਂ ਆਇਆ। ਉਵੇਂ ਝਾੜੂ ਵਾਲਿਆਂ ਦਾ ਦੇਖ ਲਿਆ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੈਨੂੰ ਲੱਗਦਾ ਗਲੀ ਗਲੀ ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਪੰਜਾਬ ਦਾ ਕੋਈ ਸ਼ਹਿਰ ਨਹੀਂ, ਕੋਈ ਮਹੱਲਾ ਨਹੀਂ, ਕੋਈ ਪਿੰਡ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਗਏ ਹੋਣ। ਸੱਤਰ ਸਾਲ ਸੇਵਾ ਕੀਤੀ, ਉਸੇ ਹੀ ਸੋਚ ਤੇ ਅਸੀਂ ਚੱਲੇ ਹਾਂ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਦੇਖਿਆ ਕਿੰਨੀ ਤਰੱਕੀ ਹੋਈ। ਆ ਜਿਹੜੀ ਬਿਜਲੀ ਦੀ ਸਮੱਸਿਆ, ਪਹਿਲੇ ਹੀ ਯਾਦ ਕਰੋ ਜਦੋਂ ਬਾਦਲ ਸਾਹਿਬ ਨਹੀਂ ਮੁੱਖ ਮੰਤਰੀ ਸੀ, ਦਸ ਦਸ ਘੰਟੇ ਬਿਜਲੀ ਦੇ ਕੱਟ ਲੱਗਦੇ ਸੀ। ਮੈਂ ਵਾਅਦਾ ਕੀਤਾ ਸੀ, ਮੇਰਾ ਬਿਆਨ ਪੁਰਾਣਾ ਕਢਾ ਲਓ, ਕਿ ਬਿਜਲੀ ਸਰਪਲਸ ਬਣਾ ਦੂੰਗਾ। ਕਾਂਗਰਸੀ ਕਹਿੰਦੇ ਸੀ ਕਿਵੇਂ ਹੋਊਗੀ ਸਰਪਲਸ? ਤੇ ਤੁਸੀਂ ਦੇਖਿਆ ਸੱਤ ਸਾਲ, ਪੰਜ ਛੇ ਸਾਲਾਂ ਦੇ ਅੰਦਰ ਥਰਮਲ ਪਲਾਂਟ ਬਣਾ ਕੇ ਬਿਜਲੀ ਸਰਪਲਸ ਕਰਤੀ। ਪਰ ਹੁਣ ਫਿਰ ਤੋਂ ਕਮੀ ਆਉਣ ਲੱਗ ਗਈ। ਕਿਉਂ ਆ ਰਹੀ ਹੈ? ਪਿਛਲੇ ਸੱਤ ਸਾਲ ਨਾ ਕਾਂਗਰਸ ਨੇ ਕੁਝ ਕੀਤਾ ਤੇ ਝਾੜੂ ਵਾਲੇ ਨੇ ਨਾ ਕਰਨਾ ਸੀ। ਤੇ ਤੁਸੀਂ ਦੇਖ ਲਓਗੇ ਆ ਜਿਹੜੀ ਦੋ ਤਰੀਕ ਦੇ ਬਾਅਦ ਮੈਂ ਚੇਅਰਮੈਨ ਬਿਜਲੀ ਬੋਰਡ ਨਾਲ ਗੱਲ ਕੀਤੀ ਸੀ ਤੇ ਚੇਅਰਮੈਨ ਕਹਿਣ ਲੱਗਿਆ ਸਾਡੇ ਕੋਲੇ ਹੁਣ ਬਿਜਲੀ ਘਟ ਗਈ ਹੈ ਕਿਉਂਕਿ ਕੋਈ ਨਵਾਂ ਥਰਮਲ ਪਲਾਂਟ ਬਣਾਇਆ ਹੀ ਨਹੀਂ ਪਿਛਲੇ ਸੱਤ ਸਾਲ। ਉਹ ਕਹਿੰਦਾ ਹੁਣ ਤਾਂ ਇਲੈਕਸ਼ਨ ਕਰਕੇ ਅਸੀਂ ਮਸਾਂ ਖਰੀਦ ਖਰੂਦ ਕੇ ਇਕੱਠੀ ਕੀਤੀ ਹੈ ਬਿਜਲੀ ਜਿਹਨੂੰ ਦੇ ਰਹੇ ਹਾਂ। ਦੋ ਤਰੀਕ ਦੇ ਬਾਅਦ ਬਟਾਲੇ ਵਾਲਿਓ, ਜਿਹਨੇ ਕੋਲੇ ਇਨਵਰਟਰ ਹੈ ਨਹੀਂ ਉਹ ਇਨਵਰਟਰ ਖਰੀਦ ਲਓ ਹੁਣੀ, ਜਿਹਦੇ ਕੋਲੇ ਜਨਰੇਟਰ ਹੈ ਨਹੀਂ ਜਨਰੇਟਰ ਜਨਰੇਟਰ ਖਰੀਦ ਲਓ, ਜਿਹਦੇ ਕੋਲੇ ਮੱਛਰ ਮਾਰਨ ਵਾਲੀ ਦਵਾਈ ਹੈ ਨਹੀਂ ਤੇ ਉਹ ਵੀ ਦੁਕਾਨ ਤੋਂ ਜਾ ਕੇ ਖਰੀਦ ਲਓ, ਉਹ ਵੀ ਨਹੀਂ ਮਿਲਣੀ, ਇੰਨੀ ਇੰਨਾ ਬੁਰਾ ਹਾਲ ਹੋ ਜਾਣਾ। ਕੱਲਿਆ ਨਹੀਂ, ਤੁਸੀਂ ਸੜਕਾਂ ਦੇਖੋ, ਬਟਾਲੇ ਤੋਂ ਤੁਸੀਂ ਅੰਮ੍ਰਿਤਸਰ ਜਾਂਦੇ ਹੋ, ਪਠਾਨਕੋਟ ਜਾਂਦੇ ਹੋ, ਚੰਡੀਗੜ੍ਹ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਚਾਰ ਤੇ ਛੇ ਲੇਨ ਦੀਆਂ ਸੜਕਾਂ ਅਕਾਲੀ ਦਲ ਨੇ ਬਣਾਈਆਂ, ਏਅਰਪੋਰਟ ਅਕਾਲੀ ਦਲ ਨੇ ਬਣਾਏ, ਸ਼ਹਿਰਾਂ ਦੀ ਡਿਵੈਲਪਮੈਂਟ ਅਕਾਲੀ ਦਲ ਨੇ ਕੀਤੀ। ਜਿਹੜਾ ਸਭ ਤੋਂ ਵੱਡੀ ਗੱਲ ਕੀਤੀ ਬਾਦਲ ਸਾਹਿਬ ਨੇ ਕਿ ਜੋ ਵਾਅਦਾ ਕੀਤਾ ਪੂਰਾ ਕੀਤਾ।
ਬਾਦਲ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੈਂ ਚਾਰ ਰੁਪਏ ਕਿਲੋ ਆਟਾ, ਵੀਹ ਰੁਪਏ ਕਿਲੋ ਦਾਲ ਦਊਂਗਾ। ਤੁਸੀਂ ਯਾਦ ਕਰੋ, ਪਹਿਲੀ ਸਰਕਾਰ ਜਦੋਂ ਸਰਕਾਰ ਬਣੀ, ਪਹਿਲੀ ਕੈਬਨਿਟ ਮੀਟਿੰਗ 'ਚ ਪਾਸ ਕਰਕੇ ਹਰ ਮਹੀਨੇ ਉਦੋਂ ਆਟਾ ਦਾਲ ਆਉਂਦਾ ਸੀ ਕਿ ਨਹੀਂ ਆਉਂਦਾ ਸੀ? ਆਉਂਦਾ ਸੀ ਨਾ। ਉਦੋਂ ਬੱਚਿਆਂ ਦੀ ਸ਼ਾਦੀ ਵਿੱਚ ਸ਼ਗਨ ਆਉਂਦੇ ਸੀ, ਉਹ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਪੈਨਸ਼ਨਾਂ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤਾ। ਉਦੋਂ ਅਸੀਂ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਂਦੇ ਹੁੰਦੇ ਸੀ, ਸਕਾਲਰਸ਼ਿਪ ਦਿੰਦੇ ਸੀ। ਛੇ ਲੱਖ ਐਸਸੀ ਪਰਿਵਾਰਾਂ ਨੂੰ, ਬੱਚਿਆਂ ਨੂੰ ਹਰ ਸਾਲ ਪੜ੍ਹਾਉਂਦੇ ਸੀ ਮੁਫਤ। ਉਹ ਸਾਰਾ ਕੁਝ ਹੀ ਬੰਦ ਹੈ। ਅਸੀਂ ਲੜਕੀਆਂ ਨੂੰ, ਗੈਰ ਸਰਕਾਰੀ ਸਕੂਲ ਦੇ ਪੜ੍ਹਨ ਵਾਲੀ ਲੜਕੀਆਂ ਨੂੰ ਅਸੀਂ ਸਾਈਕਲ ਦਿੰਦੇ ਹੁੰਦੇ ਸੀ। ਅਸੀਂ Bhagat Puran Singh medical insurance scheme ਲਿਆਂਦੀ, ਕਾਰਡ ਬਣਾਏ, ਪੰਜ ਲੱਖ ਤੱਕ ਤੁਸੀਂ ਇਲਾਜ ਕਰਾ ਸਕਦੇ ਸੀ। ਸਾਰਾ ਕੁਝ ਹੀ ਬੰਦ ਹੈ। ਆ ਸੱਤ ਸਾਲ ਤੁਸੀਂ ਦੇਖ ਲਓ, ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਐ ਲੱਗਦਾ ਹੀ ਨਹੀਂ ਕੋਈ ਮੁੱਖ ਮੰਤਰੀ ਹੈ। ਕਿੰਨਾ ਪਿੱਛੇ ਚਲਾ ਗਿਆ ਆਪਣਾ ਸੂਬਾ। ਤੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਵਾਪਸ ਤੁਸੀਂ ਹਰ ਮਹੀਨੇ ਆਟਾ ਦਾਲ ਚਾਹੁੰਦੇ ਹੋ, ਸ਼ਗਨ ਚਾਹੁੰਦੇ ਹੋ, ਪੈਨਸ਼ਨਾਂ ਚਾਹੁੰਦੇ ਹੋ, ਮੈਡੀਕਲ ਇੰਸ਼ੋਰੈਂਸ ਚਾਹੁੰਦੇ ਹੋ ਕਿ ਤੁਹਾਡਾ ਇਲਾਜ ਮੁਫਤ ਹੋ ਜਾਏ, ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ। ਆਪਣੀ ਪੰਜਾਬ ਦੀ ਪਾਰਟੀ ਅਕਾਲੀ ਦਲ ਨੂੰ ਵਾਪਸ ਜਿਤਾ ਦਿਓ, ਉਹ ਦਿਨ ਤੁਹਾਡੇ ਕੋਲੇ ਫਿਰ ਤੋਂ ਖੁਸ਼ੀਆਂ ਦੇ ਆਉਣਗੇ। ਜਿਹੜੀ ਵੱਡੀ ਗੱਲ ਮੈਂ ਤੁਹਾਨੂੰ ਅੱਜ ਕਰਨ ਲੱਗਿਆ, ਉਹ ਨਸ਼ੇ ਦੀ ਗੱਲ ਹੈ। ਅੱਜ ਨਸ਼ਾ ਘਰ ਕਿਉਂ ਕਿਉਂ ਹੈ? ਮੈਂ ਪੁਲਿਸ ਦੇ ਮਹਿਕਮੇ ਦੇ ਅਫਸਰਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲ ਕੀਤੀ ਕਿ ਇੰਨਾ ਨਸ਼ਾ ਕਿਵੇਂ ਫੈਲ ਰਿਹਾ। ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ, ਇਹਨਾਂ ਨੇ ਮਹੀਨਾ ਲੈਣਾ ਸ਼ੁਰੂ ਕਰ ਦਿੱਤਾ ਨਸ਼ੇ ਵੇਚਣ ਵਾਲਿਆਂ ਤੋਂ। ਕੋਈ ਦਸ ਲੱਖ ਰੁਪਏ ਲੈ ਰਿਹਾ ਮਹੀਨਾ, ਕੋਈ ਪੰਦਰਾਂ ਲੱਖ ਰੁਪਏ ਲੈ ਰਿਹਾ, ਤੇ ਸਾਨੂੰ ਕਹਿੰਦਾ ਇਹਨਾਂ ਨੂੰ ਹੱਥ ਨਹੀਂ ਪਾਉਣਾ। ਤੁਸੀਂ ਦੇਖ ਲਓ, ਜਿਹੜੇ ਨਸ਼ੇ ਵੇਚਦੇ ਆ ਖੁੱਲੇ ਤੁਰੇ ਫਿਰਦੇ ਆ, ਕਿਉਂਕਿ ਅਫਸਰਾਂ ਨੂੰ ਹਦਾਇਤ ਕੀਤੀ ਪਈ ਹੈ। ਆਹ ਤਾਂ ਲੋਕ ਹੈ। ਆਮ ਆਦਮੀ ਪਾਰਟੀ ਨੇ ਨਾ ਆਮ ਆਦਮੀ ਰੱਖ ਲਿਆ, ਪਰ ਹੈ ਸਾਰੇ ਠੱਗ। ਜਿੰਨੇ ਠੱਗ ਸੀ ਪੰਜਾਬ ਦੇ, ਸਾਰੇ ਹੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਤੇ ਤੁਸੀਂ ਦੇਖ ਲਓ, ਉਹਨਾਂ ਨੇ ਆਪਣੇ ਨਾਲ ਇੰਨੀ ਠੱਗੀ ਮਾਰੀ ਕਿ ਸਰਕਾਰ ਬਣਾ ਗਏ। ਮੈਂ ਅੱਜ ਐਲਾਨ ਕਰਨਾ ਚਾਹਣਾ, ਜਿਸ ਦਿਨ ਆਪਣੀ ਸਰਕਾਰ ਆਈ, ਇੱਕ ਨਮ ਪਹਿਲੀ ਕੈਬਨਿਟ ਮੀਟਿੰਗ 'ਚ ਨਵਾਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜਾ ਡਰੱਗ ਵੇਚੂਗਾ ਉਹਨੂੰ ਫਾਂਸੀ ਦੀ ਸਜ਼ਾ ਹੋਊਗੀ, ਫਾਂਸੀ ਦੀ।
ਸਪੈਸ਼ਲ ਟ੍ਰਾਇਲ ਕੋਰਟ ਬਣਨਗੇ, ਸਪੈਸ਼ਲ ਕੋਰਟ ਬਣਨਗੇ, ਜਿਹੜਾ ਇੱਕ ਸਾਲ ਦੇ ਅੰਦਰ ਅੰਦਰ ਸਾਰਾ ਟ੍ਰਾਇਲ ਖਤਮ ਕਰਕੇ ਫਾਂਸੀ ਦੀ ਸਜ਼ਾ। ਤੁਸੀਂ ਦੇਖ ਸਕਦੇ ਹੋ ਦੁਬਈ ਵਿੱਚ ਡਰੱਗਸ ਕਿਉਂ ਖਤਮ ਹੋ ਗਏ? ਉੱਥੇ ਫਾਂਸੀ ਦੀ ਸਜ਼ਾ ਹੈ। ਉਵੇਂ ਸਿੰਗਾਪੁਰ ਵਿੱਚ ਫਾਂਸੀ ਦੀ ਜਗ੍ਹਾ ਹੈ। ਇੱਥੇ ਕੀ ਕਰਦੇ ਆ? ਡਰੱਗ ਵੇਚ ਲੈਂਦੇ ਆ, ਛੇ ਮਹੀਨੇ ਬਾਅਦ ਬਾਹਰ ਆ ਜਾਂਦੇ ਆ, ਉਹਦੇ ਬਾਅਦ ਕੁਝ ਨਹੀਂ। ਦੂਜੀ ਗੱਲ, ਜਿਹੜੀ ਉਹਦੀ ਜਾਇਦਾਦ ਹੋਊਗੀ ਉਹ ਸਾਰੀ ਸਰਕਾਰ ਦੀ ਜਾਇਦਾਦ ਬਣ ਜੂਗੀ। ਉਹਦਾ ਮਕਾਨ ਹੋਊਗਾ ਢਾਹ ਢੂ ਕੇ ਸਾਰਾ ਅਸੀਂ ਸਰਕਾਰ ਜ਼ਬਤ ਕਰ ਲੂਗੀ। ਜਦੋਂ ਤੱਕ ਜਦੋਂ ਤੱਕ ਸਖਤ ਕਾਨੂੰਨ ਨਹੀਂ ਬਣਦੇ, ਉਦੋਂ ਤੱਕ ਆ ਲੜਾਈ ਕਾਮਯਾਬ ਨਹੀਂ ਹੋ ਸਕਦੀ। ਮੈਂ ਤੁਹਾਨੂੰ ਵਚਨ ਦਿੰਦਾ ਤੇ ਆਹ ਲੜਾਈ, ਦੋ ਲੜਾਈਆਂ ਅਸੀਂ ਸ਼ੁਰੂ ਕਰ ਰਹੇ ਹਾਂ। ਇੱਕ ਤਾਂ ਸਰਕਾਰ ਬਣਨ ਤੇ ਡਰੱਗਸ ਦੇ ਖਿਲਾਫ, ਇੱਕ ਗੈਂਗਸਟਰਾਂ ਦੇ ਖਿਲਾਫ। ਮੈਂ ਆਪਣੇ ਸੂਬੇ ਵਿੱਚ ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਣਾ, ਇੱਕ ਵੀ ਗੈਂਗਸਟਰ ਨਹੀਂ ਰਹਿਣ ਦੇਣਾ। ਅੱਜ ਗੈਂਗਸਟਰਾਂ ਨੇ ਬੁਰਾ ਹਾਲ ਕੀਤਾ ਪਿਆ, ਫਿਰੌਤੀਆਂ ਲਈ ਜਾਂਦੇ ਆ। ਜਿਹੜੇ ਸ਼ਹਿਰ ਜਾਣਾ, ਲੋਕੀ ਆਉਂਦੇ, ਵਪਾਰੀ ਆਉਂਦੇ ਆ, ਕੋਈ ਕਹਿੰਦਾ ਮੈਂ ਵੀਹ ਲੱਖ ਦੇ ਕੇ ਆਇਆ, ਕੋਈ ਪੰਜ ਲੱਖ ਦੇ ਕੇ ਆਇਆ, ਕੋਈ ਕੁਛ ਦੇ ਕੇ ਆਇਆ। ਅੱਜ ਤੁਸੀਂ ਘਰੋਂ ਬਾਹਰ ਨਿਕਲ ਨਹੀਂ ਸਕਦੇ। ਕੋਈ ਤੁਹਾਡੀ ਬਾਲੀਆਂ ਖੋਹ ਲੈਂਦਾ, ਕੋਈ ਪਰਸ ਖੋਹ ਲੈਂਦਾ, ਕੋਈ ਮੋਬਾਈਲ ਖੋਹ ਲੈਂਦਾ, ਕੋਈ ਚੀਜ਼ ਛੱਡਦੇ ਹੀ ਨਹੀਂ। ਤੇ ਨਾਲ ਦੇ ਨਾਲ ਪੁਲਿਸ ਕੁਛ ਕਰਦੀ ਨਹੀਂ, ਕਿਉਂਕਿ ਸਰਕਾਰ ਹੀ ਹੈ ਨਹੀਂ। ਆਪਾਂ ਇੱਕ ਮੁੱਖ ਮੰਤਰੀ ਇੱਕ ਸ਼ਰਾਬੀ ਬਣਾਤਾ ਜਿਹਨੂੰ ਕੋਈ ਪਰਵਾਹ ਹੀ ਨਹੀਂ ਹੈ। ਤੁਸੀਂ ਦੇਖ ਲਓ, ਐ ਜਿਹਾ ਮਾੜਾ ਮੁੱਖ ਮੰਤਰੀ ਹੈ ਜਿਹਨੂੰ ਕੋਈ ਫਿਕਰ ਨਹੀਂ। ਆ ਆਪਣੇ ਇੰਸਪੈਕਟਰ ਸਾਹਿਬ ਹੈ ਬੈਠੇ, ਹਾਂਜੀ ਇੱਧਰ ਆਇਓ ਇੱਕ ਮਿੰਟ, ਇੱਧਰ ਮੈਂ ਸ਼ਕਲ ਦਿਖਾਇਆ। ਅੱਛਾ ਇੱਕ ਦੱਸਿਓ, ਆਪ ਇੰਸਪੈਕਟਰ ਨੂੰ ਪੁੱਛੋ, ਸ਼ਰਾਬ ਪੀ ਕੇ ਮੋਟਰਸਾਈਕਲ ਚਲਾਉਣ ਦਿੰਦੇ ਕਿਸੇ ਨੂੰ? ਫੜ ਕੇ ਅੰਦਰ ਕਰ ਦਿੰਦੇ ਆ। ਇਹਨਾਂ ਦਾ ਮੁੱਖ ਮੰਤਰੀ ਰੋਜ਼ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਕੁਛ ਨਹੀਂ ਕਰਦੇ ਇਹਨਾਂ ਦਾ। ਤੁਸੀਂ ਹੈਰਾਨ ਰਹਿ ਜਾਓਗੇ, ਥੋੜੇ ਦਿਨ ਪਹਿਲੇ ਬਠਿੰਡੇ ਸ਼ਾਮ ਨੂੰ ਇੰਨੀ ਪੀ ਲਈ, ਰੋਡ ਸ਼ੋਅ ਸੀ, ਗੱਡੀ ਤੇ ਚੜ ਕੇ ਉਹਨੂੰ ਚੱਕਰ ਆਉਣ ਲੱਗ ਗਏ, ਜਿਆਦੀ ਪੀ ਲਈ, ਬੋਤਲ ਪਾਣੀ ਦੀ ਆਪਣੇ ਸਿਰ 'ਚ ਡੋਲ ਲਿੱਤੀ ਉਹਨੇ। ਆ ਕੋਈ ਆ ਕੋਈ ਮੁੱਖ ਮੰਤਰੀ ਦੇ ਲਾਇਕ ਹੈ? ਉਦੋਂ ਤਾਂ ਬੜੇ ਡਰਾਮੇ ਕਰਦੇ ਸੀ, ਆਮ ਆਦਮੀ ਆਮ ਆਦਮੀ, ਕਰੋੜਾਂ ਰੁਪਿਆ ਇਹ ਤੁਹਾਡਾ ਖਰਚੀ ਜਾਂਦੇ ਆ ਆਪਣੇ ਇਸ਼ਤਿਹਾਰ। ਤਾਮਿਲਨਾਡੂ ਚਲੇ ਜਾਓ, ਝਾੜੂ ਦਾ ਇਸ਼ਤਿਹਾਰ ਹੈ। ਨਾਗਾਲੈਂਡ ਚਲੇ ਜਾਓ, ਝਾੜੂ ਦਾ ਤਿਆਰ ਹੈ। ਉੱਥੇ ਕੇਜਰੀਵਾਲ ਨੂੰ ਤਕੜਾ ਕਰਨ ਵਾਸਤੇ ਝਾੜੂ ਵਾਲੀ ਸਰਕਾਰ, ਖਜ਼ਾਨਾ ਤੁਹਾਡਾ ਹੈ, ਤੁਹਾਡੇ ਵਾਸਤੇ ਸ਼ਗਨ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਆਪਣੇ ਇਸ਼ਤਿਹਾਰ ਲਾਉਣ ਵਾਸਤੇ ਇੱਕ ਹਜ਼ਾਰ ਕਰੋੜ ਰੁਪਏ ਖਰਚੀ ਜਾਂਦੇ।
ਮੈਂ ਇੰਨੀ ਬੇਨਤੀ ਕਰਦੇ ਹਾਂ, ਆਪਣੇ ਆਪਣੇ ਹੀ ਹੈ। ਅਸੀਂ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਅਸੀਂ ਰਹਿਣਾ ਇੱਥੇ ਹੈ, ਤੁਹਾਡੇ ਵਿੱਚ ਹੀ ਰਹਿਣਾ ਹੈ। ਅਸੀਂ ਕਿਤੇ ਤੁਹਾਡੇ ਨਾਲ ਇਹੋ ਜਿਹੀ ਗੱਲ ਨਹੀਂ ਕਰਾਂਗੇ, ਕਿਉਂਕਿ ਅਸੀਂ ਹਰ ਰੋਜ਼ ਤੁਹਾਡੇ ਸਾਹਮਣੇ ਆਉਣਾ ਹੈ। ਆ ਜਿਹੜੀ ਪਾਰਟੀ ਹੈ ਆਮ ਆਦਮੀ ਜਾਂ ਦਿੱਲੀ ਵਾਲੀਆਂ, ਜੇ ਤੁਸੀਂ ਉਹਨਾਂ ਨੂੰ ਵੋਟ ਨਹੀਂ ਪਾਓਗੇ, ਇਹਨਾਂ ਨੇ ਆਪਣੀ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਠੱਗੀ ਮਾਰਨ ਚਲੇ ਜਾਣਗੇ। ਤੁਸੀਂ ਬਟਾਲੇ ਦੀ ਦੇਖੋ, ਇੱਕ ਮੈਨੂੰ ਦੱਸ ਰਹੇ ਸੀ, ਮੈਨੂੰ ਮਾਨ ਸਾਹਿਬ ਦੱਸ ਰਹੇ ਸੀ ਕਿ ਕਿੱਡਾ ਵਧੀਆ ਸ਼ਹਿਰ ਹੁੰਦਾ ਸੀ, ਇੰਡਸਟਰੀ ਹੁੰਦੀ ਸੀ, ਹੌਲੀ ਹੌਲੀ ਆ ਪਿੱਛੇ ਚਲੇ ਗਿਆ। ਤੋ ਇਸ ਕਰਕੇ ਜਿਹੜੀ ਸਾਡੀ ਸਰਕਾਰ ਹੈ, ਆਪਣੇ ਪੰਜਾਬ ਨੂੰ ਤਗੜਾ ਕਰਨ ਵਾਸਤੇ, ਜਦੋਂ ਤੱਕ ਇੱਥੇ ਵਪਾਰ ਨਹੀਂ ਵੱਧਦਾ, ਇੱਕ ਥੀਨ ਡੈਮ ਦੇ ਉੱਤੇ ਅਸੀਂ ਬਹੁਤ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਹਾਂ, ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਏ ਲਾ ਕੇ, ਜਿਹਦੇ ਨਾਲ ਜਿਹਦੇ ਨਾਲ ਜਿਹਦੇ ਨਾਲ ਇੱਥੇ ਇੰਨੀ ਇੰਪਲੋਇਮੈਂਟ ਹੋਣੀ ਹੈ। ਸੋ ਮੈਂ ਸਾਰੇ ਸਾਰੇ ਲੋਕਾਂ ਨੂੰ ਬੇਨਤੀ ਕਰਨਾ ਹੈ ਤੇ ਖਾਸ ਕਰਕੇ ਕਾ ਕਹਿਣਾ ਚਾਹੁੰਦਾ ਕਿ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਅਕਾਲੀ ਦਲ ਤੁਹਾਡੀ ਪਾਰਟੀ ਹੈ। ਕਈ ਲੋਕ ਤਾਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਂਦੇ ਆ, ਅਸੀਂ ਤਾਂ ਜੋੜਦੇ ਆ, ਪਿਆਰ ਮੁਹੱਬਤ ਨਾਲ ਜੋੜਦੇ ਆ। ਦੂਜੀਆਂ ਪਾਰਟੀਆਂ ਜਾਣ ਕੇ ਡਰਾਉਂਦੀਆਂ। ਇਸ ਕਰਕੇ ਮੈਂ ਜ਼ਿਆਦਾ ਸਮਾਂ ਲੈਂਦਾ ਹੋਇਆ, ਮੈਂ ਚੀਮਾ ਸਾਹਿਬ ਜਿਹੜੇ ਤੁਹਾਡੇ ਇੱਥੋਂ ਦੇ ਉਮੀਦਵਾਰ ਹੈ, ਬਹੁਤ ਪੜ੍ਹੇ ਲਿਖੇ ਹੈ, ਡਾਕਟਰ ਹੈ, ਆ ਵੱਡੇ ਬਾਦਲ ਸਾਹਿਬ ਦੇ ਨਾਲ ਰਹੇ ਹੈ। ਮੈਨੂੰ ਲੱਗਦਾ ਪੂਰੀ ਜ਼ਿੰਦਗੀ ਇਹਨਾਂ ਨੇ ਵੱਡੇ ਬਾਦਲ ਸਾਹਿਬ ਨਾਲ ਹੀ ਕੱਟੀ ਹੈ, ਉਹਨਾਂ ਵਰਗੀ ਸੋਚ ਹੈ। ਇਹਨਾਂ ਤੋਂ ਵਧੀਆ ਉਮੀਦਵਾਰ ਤੁਹਾਨੂੰ ਮਿਲ ਨਹੀਂ ਸਕਦਾ। ਇਸ ਕਰਕੇ ਬੇਨਤੀ ਕਰਦਾ ਹੈ, ਅਕਾਲੀ ਦਲ ਨੂੰ ਤਗੜਾ ਕਰੋਗੇ, ਆਪਣੇ ਪੰਜਾਬ ਨੂੰ ਤਗੜਾ ਕਰੋਗੇ। ਅਕਾਲੀ ਦਲ ਤਗੜਾ ਤੇ ਪੰਜਾਬ ਦੀ ਤਰੱਕੀ ਹੋਊਗੀ। ਤੁਸੀਂ ਜਾਣਦੇ ਹੋ, ਤੁਸੀਂ ਆਪਣੇ ਵੀਹ ਬਾਈ ਸਾਲ ਦਾ ਰਾਜ ਬਾਦਲ ਸਾਹਿਬ ਦਾ ਦੇਖਿਆ, ਤਰੱਕੀ ਉਦੋਂ ਹੀ ਹੋਈ ਸੀ, ਉਦੋਂ ਹੀ ਸਹੂਲਤਾਂ ਮਿਲੀਆਂ ਸੀ, ਬਾਕੀ ਸਮੇਂ ਸਾਰੀਆਂ ਬੰਦ ਹੋ ਗਈਆਂ ਸੀ। ਇਸ ਕਰਕੇ ਮੈਂ ਬੇਨਤੀ ਕਰਦਾ, ਇੱਕ ਇੱਕ ਵੋਟ ਤੱਕੜੀ ਚੋਣ ਨਿਸ਼ਾਨ ਹੈ, ਤੱਕੜੀ ਚੋਣ ਨਿਸ਼ਾਨ ਤੇ ਲਾ ਕੇ ਚੀਮਾ ਸਾਹਿਬ ਨੂੰ ਬਣਾਓ ਕਾਮਯਾਬ। ਪੰਜਾਬ ਦੀ ਤੁਹਾਡੀ ਆਪਣੀ ਖੇਤਰੀ ਪਾਰਟੀ ਨੂੰ ਪਾਰਲੀਮੈਂਟ ਭੇਜੋ, ਜੋ ਤੁਹਾਡੀ ਲੜਾਈ ਲੜ ਸਕੇ ਤੇ ਪੰਜਾਬ ਵਿੱਚ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਉਹ ਰਿੰਕੂ ਨੂੰ ਅੱਗੇ ਕਰ ਲਓ, ਰਿੰਕੂ ਨੂੰ। ਆਖਰ ਜੁਲਕਾ ਜੀ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਥੀਆਂ ਸਮੇਤ ਸ਼ਮੂਲੀਅਤ ਕੀਤੀ ਹੈ। ਅਸੀਂ ਉਹਨਾਂ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਕਹਿੰਦੇ ਆ। ਅਖਲ ਜੁਲਕਾ ਜੀ, ਆ ਜੁਲਕਾ ਜੀ, ਆ ਜੁਲਕਾ ਜੀ ਕਰੋ ਸ਼ੁਰੂ। ਆ ਭਾਈ ਚੀਮਾ ਸਾਹਿਬ ਸ਼ੁਰੂ ਕਰੋ।
ਬੋਲੇ ਸੋ ਨਿਹਾਲ।
ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੰਗਤਾਂ ਦਾ, ਭੈਣਾਂ ਦਾ, ਭਰਾਵਾਂ ਦਾ, ਵੀਰਾਂ ਦਾ, ਸ਼੍ਰੋਮਣੀ ਅਕਾਲੀ ਦਲ ਦੇ ਇਸਤਰੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਦਾ, ਅਹੁਦੇਦਾਰ ਸਾਹਿਬਾਂ ਦਾ, ਮੇਰੀਆਂ ਭੈਣਾਂ ਬੀਬੀਆਂ ਦਾ, ਜਿਨ੍ਹਾਂ ਨੇ ਇਸ ਰੈਲੀ ਨੂੰ ਕਾਮਯਾਬ ਕਰਨ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ, ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜਿਨ੍ਹਾਂ ਨੂੰ ਨਹੀਂ ਬੁਲਾ ਸਕੇ, ਜਿਨ੍ਹਾਂ ਦਾ ਨਾਂ ਨਹੀਂ ਲਿਆ ਗਿਆ, ਮੈਂ ਆਪਣੇ ਵੱਲੋਂ, ਸ਼੍ਰੀ ਨਰੇਸ਼ ਮਹਾਜਨ ਹਲਕਾ ਇੰਚਾਰਜ ਵੱਲੋਂ ਦੋਵੇਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਜੇਕਰ ਕਿਸੇ ਦਾ ਨਾਂ ਨਹੀਂ ਲਿਆ ਗਿਆ ਤੇ ਉਹਦੀ ਅਸੀਂ ਮਾਫੀ ਦੇ ਹੱਕਦਾਰ ਹਾਂ। ਜਿਨ੍ਹਾਂ ਕੋਲ ਸਟੇਜ ਤੇ ਨਹੀਂ ਆਇਆ ਗਿਆ, ਤੁਹਾਡੀ ਹਾਜ਼ਰੀ ਸਾਡੇ ਦਿਲਾਂ 'ਚ ਲੱਗ ਗਈ ਹੈ। ਤੁਸੀਂ ਬਹੁਤ ਮਿਹਨਤ ਕੀਤੀ ਆ, ਬੜੀ ਬੜੀ ਵੱਡੀ ਗਿਣਤੀ 'ਚ ਆਏ ਹੋ, ਸਾਰੇ ਪਿੰਡਾਂ ਦੇ ਵਿੱਚੋਂ ਆਏ ਹੋ। ਪੰਚ ਸਰਪੰਚ ਸਾਹਿਬਾਨ, ਅਕਾਲੀ ਆਗੂ ਵਰਕਰ ਸਾਹਿਬ ਆਏ ਹੋ। ਤੁਹਾਡਾ ਇੱਥੇ ਜੀ ਆਇਆਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਮੈਂ ਸਪੈਸ਼ਲ ਤੌਰ ਤੇ ਬਹੁਤ ਹੀ ਧੰਨਵਾਦੀ ਹਾਂ ਆਪਣੇ ਗਾਂਧੀ ਨਗਰ ਕੈਂਪ ਦਾ, ਜਿਨ੍ਹਾਂ ਨੇ ਇਸ ਰੈਲੀ ਨੂੰ ਭਰਪੂਰ ਕਾਮਯਾਬ ਕਰਨ ਵਿੱਚ ਆਪਣੇ ਸਾਰੇ ਹੀ ਗਾਂਧੀ ਨਗਰ ਕੈਂਪ ਦਾ ਸ਼ਮੂਲੀਅਤ ਕੀਤੀ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੈਂ ਪੁਲਿਸ ਪ੍ਰਸ਼ਾਸਨ ਦਾ ਔਰ ਮੀਡੀਆ ਦਾ ਔਰ ਹਲਕਾ ਨਿਵਾਸੀ ਸਾਰੇ ਨਗਰਾਂ ਤੋਂ ਆਏ।